ਸਤਿ ਸ਼੍ਰੀ ਅਕਾਲ, DainikSavera ਟੀਵੀ ਨਾਲ ਜੁੜੇ ਹੋ ਤੁਸੀਂ, ਮੈਂ ਹਾਂ ਪ੍ਰਿਆਂਸ਼ੂ। ਅੱਜ ਫਗਵਾੜਾ ਵਿਖੇ ਇੱਕ ਵੱਡਾ ਭਿਆਨਕ ਸੜਕ ਹਾਦਸਾ ਵਾਪਰ ਗਿਆ, ਜਿੱਥੇ ਕਿ ਸਿਵਲ ਹਸਪਤਾਲ Flyover ਦੇ ਕੋਲ ਇੱਕ ਗੰਨਿਆਂ ਦਾ ਭਰਿਆ ਹੋਇਆ ਟਰਾਲਾ ਅਚਾਨਕ ਪਲਟ ਗਿਆ, ਜਿਸ ਤੋਂ ਬਾਅਦ ਉਸ ਦੇ ਲਾਗਿਓਂ ਲੰਘ ਰਹੀ ਇੱਕ ਗੱਡੀ ਦੇ ਵਿੱਚ ਜਾ ਕੇ ਉਹ ਗੱਡੀ ਜੋ ਹੈ ਉਸ ਟਰਾਲੇ ਦੇ ਵਿੱਚ ਜਾ ਕੇ ਟਕਰਾਈ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਤਸਵੀਰਾਂ ਕਾਫੀ ਜ਼ਿਆਦਾ ਅਸੀਂ ਕਹਿ ਸਕਦੇ ਹਾਂ ਕਿ ਦਿਖਾ ਰਹੀਆਂ ਹਨ ਕਿ ਕਿੰਨਾ ਭਿਆਨਕ ਹੈ ਹਾਦਸਾ ਹੋਇਆ ਹੋਏਗਾ, ਜਿਸ ਤਰ੍ਹਾਂ ਕਿ ਪੂਰਾ ਦਾ ਪੂਰਾ ਟਰਾਲਾ ਪਲਟਿਆ ਹੋਇਆ ਹੈ ਤੇ ਗੰਨਿਆਂ ਦਾ ਪੂਰਾ ਦਾ ਪੂਰਾ ਜੋ ਲੋਡ ਹੈ ਉਹ ਗੱਡੀ ਦੇ ਉੱਤੇ ਡਿੱਗਿਆ ਹੋਇਆ ਹੈ। ਤੁਹਾਨੂੰ ਦੱਸ ਦਈਏ ਕਿ ਗਨੀਮਤ ਰਹੀ ਕਿ ਕਿਸੇ ਤਰ੍ਹਾਂ ਦਾ ਵੀ ਜਾਨੀ ਨੁਕਸਾਨ ਇਸ ਮਾਮਲੇ 'ਚ ਨਹੀਂ ਹੋਇਆ, ਜੋ ਕਿ ਰਾਹਗੀਰ ਉੱਥੋਂ ਦੀ ਚਸ਼ਮਦੀਦ ਉਸ ਵੇਲੇ ਲੰਘ ਰਹੇ ਸੀ, ਉਹਨਾਂ ਨੇ ਕਿਸੇ ਤਰੀਕੇ ਦੇ ਨਾਲ ਗੱਡੀ ਦੇ ਵਿੱਚੋਂ ਡਰਾਈਵਰ ਨੂੰ ਬਾਹਰ ਕੱਢਿਆ, ਜਿਸ ਤੋਂ ਬਾਅਦ ਮੌਕੇ ਤੇ ਪੁਲਿਸ ਪਹੁੰਚੀ ਅਤੇ ਪੁਲਿਸ ਪ੍ਰਸ਼ਾਸਨ ਨੇ ਆਪਣੀ ਅਗਲੀ ਜਾਂਚ ਸ਼ੁਰੂ ਕਰ ਦਿੱਤੀ ਹੈ। ਤੁਹਾਨੂੰ ਦੱਸ ਦਈਏ ਕਿ ਮੌਕੇ ਤੇ ਪਹੁੰਚੇ ਪੀਸੀਆਰ ਦੇ ਏਐਸਆਈ ਬਖਸ਼ੀ ਰਾਮ ਨੇ ਦੱਸਿਆ ਕਿ Flyover ਤੋਂ ਮੁੜਦੇ ਟਾਈਮ ਟਰਾਲੀ ਪਲਟ ਗਈ, ਜਿਸ ਕਾਰਨ ਇੱਕਦਮ ਪਲਟਣ ਦੇ ਨਾਲ ਪਿੱਛੋਂ ਆ ਰਹੀ ਗੱਡੀ ਉਸ ਵਿੱਚ ਜਾ ਟਕਰਾਈ। ਉਹਨਾਂ ਨੇ ਦੱਸਿਆ ਕਿ ਕਿਸੇ ਵੀ ਤਰੀਕੇ ਦੀ ਸੱਟ ਪਿੱਟ ਦਾ ਕੋਈ ਵਜੂਦ ਨਹੀਂ ਦਿਖ ਰਿਹਾ ਹੈ। ਉੱਥੇ ਹੀ ਟ੍ਰੈਫਿਕ ਨੂੰ ਉਹਨਾਂ ਵੱਲੋਂ ਉੱਥੇ ਮੌਕੇ ਤੇ ਪਹੁੰਚ ਕੇ ਸੁਚਾਰੂ ਕਰਵਾਇਆ ਗਿਆ। ਤਾਂ ਜਿੱਥੇ ਅਸੀਂ ਕਹਿ ਸਕਦੇ ਹਾਂ ਪੰਜਾਬ 'ਚ ਗੰਨਿਆਂ ਦਾ ਸੀਜ਼ਨ ਚੱਲ ਰਿਹਾ ਹੈ, ਜਿਸ ਕਾਰਨ ਪਿੰਡਾਂ ਦੇ ਵਿੱਚ ਸ਼ੂਗਰ ਮਿਲ ਦੀ ਵੱਲ ਕਿਸਾਨ ਗੰਨਿਆਂ ਦੇ ਨਾਲ ਭਰੀਆਂ ਟਰਾਲੀਆਂ ਸ਼ਹਿਰ ਦੇ ਟ੍ਰੈਫਿਕ ਦੇ ਵਿੱਚੋਂ ਗੁਜ਼ਰਨ ਦੇ ਵਿੱਚ ਮਜਬੂਰ ਹੁੰਦੇ ਨੇ, ਲੇਕਿਨ ਇਹਨਾਂ ਟਰਾਲੀਆਂ ਦੇ ਕਾਰਨ ਹੀ ਅਜਿਹੇ ਸੜਕ ਹਾਦਸੇ ਵੀ ਦੇਖਣ ਨੂੰ ਮਿਲ ਰਹੇ ਨੇ, ਜਿਸ ਨੂੰ ਦੇਖ ਕੇ ਪ੍ਰਸ਼ਾਸਨ ਨੂੰ ਕੋਈ ਨਾ ਕੋਈ ਖਾਸ ਕਦਮ ਚੁੱਕਣਾ ਚਾਹੀਦਾ ਹੈ। ਅਤੇ ਜਿਸ ਤਰ੍ਹਾਂ ਕਿ ਹੈਵੀ ਲੋਡਡ ਵਹੀਕਲਸ ਨੂੰ ਲੈ ਕੇ ਸ਼ਹਿਰਾਂ ਦੇ ਵਿੱਚ ਇੱਕ ਪ੍ਰੋਹਿਬਿਸ਼ਨ ਹੁੰਦੀ ਹੈ ਕਿ ਰਾਤ ਦਸ ਵਜੇ ਤੋਂ ਬਾਅਦ ਹੀ ਸ਼ਹਿਰਾਂ ਦੇ ਵਿੱਚ ਹੈਵੀ ਲੋਡਡ ਵਹੀਕਲਸ ਜਾ ਸਕਦੇ ਨੇ, ਇਸ ਤਰ੍ਹਾਂ ਹੀ ਇਹਨਾਂ ਦੇ ਵਾਸਤੇ ਵੀ ਕੋਈ ਨਾ ਕੋਈ ਕਾਨੂੰਨ ਬਣਾਉਣਾ ਚਾਹੀਦਾ ਹੈ। ਫਿਲਹਾਲ ਇਸ ਪੂਰੇ ਮਾਮਲੇ ਨੂੰ ਲੈ ਕੇ ਪੀਸੀਆਰ ਏਐਸਆਈ ਬਖਸ਼ੀ ਰਾਮ ਦਾ ਕੀ ਕੁਝ ਕਹਿਣਾ ਸੀ, ਉਹ ਤੁਹਾਨੂੰ ਸੁਣਾ ਦਿੰਦੇ ਹਾਂ।
ਹਾਂਜੀ ਸਰ, ਕੀ ਮਾਮਲਾ ਜੀ?
ਮੈਂ ਏਐਸਆਈ ਬਖਸ਼ੀਸ਼ ਰਾਮ ਪੀਸੀਆਰ ਫਗਵਾੜੇ ਤੋਂ। ਸਾਨੂੰ ਇੱਕ ਮੈਸੇਜ ਆਇਆ ਸੀਗਾ ਵੀ ਟਰਾਲੀ ਇੱਕ ਗੰਨਿਆਂ ਨਾਲ ਲੱਦੀ ਹੋਈ ਜਦੋਂ ਮੁੜ ਲੱਗੀ ਆ ਤੇ ਉਦੋਂ ਗਿਰ ਗਈ ਤੇ ਪਲਟ ਗਈ ਆ। ਪਲਟਣ ਦੇ ਨਾਲ ਰਸਤਾ ਜਿਹੜਾ ਜਾਮ ਹੋ ਗਿਆ। ਇੱਕ ਪਿੱਛੇ ਜਿਹੜੀ ਕਾਰ ਸੀਗੀ, ਕਾਰ ਉਹਦੇ ਥੱਲੇ ਆ ਗਈ। ਉਹਦੇ ਵਿੱਚ ਜਿਹੜਾ ਡਰਾਈਵਰ ਸੀਗਾ, ਪਰ ਬਚਾਅ ਹੋ ਗਿਆ, ਉਹਨਾਂ ਨੂੰ ਕੱਢ ਲਿਆ ਬਾਹਰ। ਤੇ ਹੁਣ ਅਸੀਂ ਰਸਤਾ ਜਿਹੜਾ ਸਾਫ਼ ਕਰਾਉਣ ਦੇ ਆ, ਰਸਤਾ ਅਸੀਂ ਸਾਫ਼ ਕਰਾਉਣ ਦੇ ਆ ਵੀ ਲੋਕਾਂ ਨੂੰ ਅਸੀਂ ਜਿਹੜੇ ਆਰਾਮ ਨਾਲ ਲੰਘ ਸਕਣ।
ਤੇ ਸਰ, ਕੀ ਕਾਰਵਾਈ ਕੀਤੀ ਜਾਊਗੀ ਜੀ ਹੁਣ?
ਕਾਰਵਾਈ ਇੱਦਾਂ ਹੈ ਵੀ ਜਿਹੜਾ ਟਰਾਲੀ ਵਾਲਾ ਡਰਾਈਵਰ ਉਹ ਵੀ ਆ ਗਿਆ ਆ, ਉਹਦੇ ਹੋਰ ਵੀ ਜਿਹੜੇ ਅਸੀਂ ਰਿਸ਼ਤੇਦਾਰ ਆ ਗਏ ਆ ਇੱਥੇ, ਉਹ ਹੋਰ ਟਰਾਲੀ ਮੰਗਾ ਕੇ ਅਸੀਂ ਤੇ ਉਸ ਅਸੀਂ ਭਰਾ ਰਹੇ ਹਾਂ, ਸਾਫ਼ ਕਰਾ ਰਹੇ ਜਗ੍ਹਾ। ਤੇ ਬਾਕੀ ਥਾਣੇ ਤੋਂ ਆਈਓ ਆਇਆ ਸੀਗਾ, ਜੋ ਇਹਨਾਂ ਦੇ ਕਾਨੂੰਨੀ ਕਾਰਵਾਈ ਜੋ ਬਾਈ ਕੀਤੀ ਜਾਊ।
ਹਾਂਜੀ ਸਰ, ਕੀ ਮਾਮਲਾ ਜੀ?
ਮੈਂ ਏਐਸਆਈ ਬਖਸ਼ੀਸ਼ ਰਾਮ ਪੀਸੀਆਰ ਫਗਵਾੜੇ ਤੋਂ। ਸਾਨੂੰ ਇੱਕ ਮੈਸੇਜ ਆਇਆ ਸੀਗਾ ਵੀ ਟਰਾਲੀ ਇੱਕ ਗੰਨਿਆਂ ਨਾਲ ਲੱਦੀ ਹੋਈ ਜਦੋਂ ਮੁੜ ਲੱਗੀ ਆ ਤੇ ਉਦੋਂ ਗਿਰ ਗਈ ਤੇ ਪਲਟ ਗਈ ਆ। ਪਲਟਣ ਦੇ ਨਾਲ ਰਸਤਾ ਜਿਹੜਾ ਜਾਮ ਹੋ ਗਿਆ। ਇੱਕ ਪਿੱਛੇ ਜਿਹੜੀ ਕਾਰ ਸੀਗੀ, ਕਾਰ ਉਹਦੇ ਥੱਲੇ ਆ ਗਈ। ਉਹਦੇ ਵਿੱਚ ਜਿਹੜਾ ਡਰਾਈਵਰ ਸੀਗਾ, ਪਰ ਬਚਾਅ ਹੋ ਗਿਆ, ਉਹਨਾਂ ਨੂੰ ਕੱਢ ਲਿਆ ਬਾਹਰ। ਤੇ ਹੁਣ ਅਸੀਂ ਰਸਤਾ ਜਿਹੜਾ ਸਾਫ਼ ਕਰਾਉਣ ਦੇ ਆ, ਰਸਤਾ ਅਸੀਂ ਸਾਫ਼ ਕਰਾਉਣ ਦੇ ਆ ਵੀ ਲੋਕਾਂ ਨੂੰ ਅਸੀਂ ਅਹ, ਜਿਹੜੇ ਆਰਾਮ ਨਾਲ ਲੰਘ ਸਕਣ।
ਤੇ ਸਰ, ਕੀ ਕਾਰਵਾਈ ਕੀਤੀ ਜਾਊਗੀ ਜੀ ਹੁਣ?
ਕਾਰਵਾਈ ਇੱਦਾਂ ਹੈ ਵੀ ਜਿਹੜਾ ਟਰਾਲੀ ਵਾਲਾ ਡਰਾਈਵਰ ਉਹ ਵੀ ਆ ਗਿਆ ਆ, ਉਹਦੇ ਹੋਰ ਵੀ ਜਿਹੜੇ ਅਸੀਂ ਰਿਸ਼ਤੇਦਾਰ ਆ ਗਏ ਆ ਇੱਥੇ, ਉਹ ਹੋਰ ਟਰਾਲੀ ਮੰਗਾ ਕੇ ਅਸੀਂ ਤੇ ਉਸ ਅਸੀਂ ਭਰਾ ਰਹੇ ਹਾਂ, ਸਾਫ਼ ਕਰਾ ਰਹੇ ਜਗ੍ਹਾ। ਤੇ ਬਾਕੀ ਥਾਣੇ ਤੋਂ ਆਈਓ ਆਇਆ ਸੀਗਾ, ਜੋ ਇਹਨਾਂ ਦੇ ਕਾਨੂੰਨੀ ਕਾਰਵਾਈ ਜੋ ਬਾਈ ਕੀਤੀ ਜਾਊਗੀ।
ਹਾਂਜੀ ਸਰ।